ਦਲਜੀਤ ਸਿੰਘ ਜੀ, ਖਬਰ ਅਮਰੀਕਾ ਤੋਂ ਹੈ, ਜਿੱਥੇ ਇੱਕ ਸਿੱਖ ਬਜ਼ੁਰਗ ਦੇ ਉੱਤੇ ਨਸਲੀ ਹਮਲਾ ਕੀਤਾ ਗਿਆ। ਇਸ ਖਬਰ ਦੀ ਕੀ ਸੱਚਾਈ ਹੈ ਅਤੇ ਕਿਉਂ ਸਿੱਖ ਬਜ਼ੁਰਗ ਦੇ ਉੱਤੇ ਇਸ ਤਰੀਕੇ ਨਾਲ ਹਮਲਾ ਕੀਤਾ ਗਿਆ? ਸਾਡੇ ਦਰਸ਼ਕਾਂ ਨੂੰ ਇਹ ਸਾਰੀ ਜਾਣਕਾਰੀ ਜ਼ਰੂਰ ਦਿਓ ਜੀ।
ਹਾਂਜੀ, ਬਿਲਕੁਲ, ਬੜੀ ਦੁਖਦਾਇਕ ਘਟਨਾ ਜਿਹੜੀ ਇਹ ਸਾਹਮਣੇ ਆਈ ਹੈ। ਚਾਰ ਅਗਸਤ ਦੀ ਇਹ ਘਟਨਾ ਹੈਗੀ ਹੈ ਨਾਰਥ ਹਾਲੀਵੁੱਡ ਦੀ, ਜਿੱਥੇ ਇੱਕ ਗੁਰਦੁਆਰਾ ਸਾਹਿਬ ਦੇ ਨੇੜੇ ਹਰਪਾਲ ਸਿੰਘ, ਜਿਨ੍ਹਾਂ ਦੀ ਉਮਰ ਸੱਤਰ ਸਾਲ ਹੈ, ਉਹ ਸੈਰ ਕਰ ਰਹੇ ਸੀ। ਸੋ ਉਹਨਾਂ ਦੇ ਉੱਤੇ ਇਹ ਨਸਲੀ ਹਮਲਾ ਕੀਤਾ ਗਿਆ, ਜਿਹਦੇ ਵਿੱਚ ਇੱਕ ਬੰਦੇ ਨੂੰ ਹੁਣ ਚਾਰਜ ਕਰ ਲਿਆ ਗਿਆ, ਜਿਹਦਾ ਨਾਮ ਬੋਰ ਰਿਚਰਡ ਆ। ਉਹ ਉਹ ਚੁਤਾਲੀ ਸਾਲ ਦਾ, ਉਹਨੂੰ ਮਤਲਬ ਕਿ ਅਰੈਸਟ ਵੀ ਕੀਤਾ ਗਿਆ। ਇਹ ਇਹ ਹਮਲਾ ਜਿਹੜਾ ਹੈਗਾ ਉਹ ਗੁਰਦੁਆਰੇ ਦੇ ਨੇੜੇ ਘੁੰਮਦਿਆਂ ਹੋਇਆਂ ਹਰਪਾਲ ਸਿੰਘ ਦੇ ਉੱਤੇ ਹੋਇਆ ਤੇ ਇਹਦੇ ਵਿੱਚ ਹਰਪਾਲ ਸਿੰਘ ਨੂੰ ਜਦੋਂ ਕੁੱਟਿਆ ਗਿਆ, ਉਹਦੇ ਲਈ ਹਥਿਆਰ ਕੀ ਵਰਤਿਆ ਗਿਆ? ਗੋਲਫ ਵਾਲੀ ਜਿਹੜੀ ਸਟਿੱਕ ਹੁੰਦੀ ਹੈ ਨਾ, ਉਹ ਵਰਤੀ ਗਈ ਹੈ ਤੇ ਉਹਦੇ ਨਾਲ ਬੁਰੇ ਤਰੀਕੇ ਦੇ ਨਾਲ ਉਹਨਾਂ ਦੇ ਸਿਰ ਦੇ ਵਿੱਚ ਸੱਟਾਂ ਮਾਰੀਆਂ ਗਈਆਂ, ਉਹਨਾਂ ਦੇ ਬਾਕੀ ਬਾਡੀ ਪਾਰਟਸ ਦੇ ਉੱਤੇ ਸੱਟਾਂ ਮਾਰੀਆਂ ਗਈਆਂ ਤੇ ਉਹ ਮਤਲਬ ਕਿ ਲਹੂ ਲੁਹਾਨ ਸੀ। ਜਦੋਂ ਉਹਨਾਂ ਦੀ ਵੀਡੀਓ ਸਾਹਮਣੇ ਆਉਂਦੀ ਹੈ ਕਿ ਬਹੁਤ ਬੁਰੇ ਤਰੀਕੇ ਦੇ ਨਾਲ ਮਤਲਬ ਕਿ ਖੂਨੋਂ ਖੂਨ ਹੋਏ ਹੋਏ ਹਰਪਾਲ ਸਿੰਘ ਹੋਰੀ ਉੱਥੇ ਬੈਠੇ ਹੋਏ ਨਜ਼ਰ ਆ ਰਹੇ ਨੇ ਤੇ ਜਿਸ ਤੋਂ ਬਾਅਦ ਕਮਿਊਨਿਟੀ ਦੇ ਵਿੱਚ ਇੱਕ ਚਰਚਾ ਛਿੜ ਗਈ ਹੈ, ਗੁੱਸਾ ਭਰ ਗਿਆ ਤੇ ਇੱਕ ਰੋਹ ਵੀ ਹੈ ਕਿ ਇਹ ਵੱਧ ਤੋਂ ਵੱਧ ਸਜ਼ਾ ਜਿਹੜੀ ਹੈਗੀ ਉਹ ਇਨਵੈਸਟੀਗੇਸ਼ਨ ਕਰਕੇ ਤੇ ਦਿੱਤੀ ਜਾਣੀ ਚਾਹੀਦੀ ਹੈ। ਸੋ ਹਰਪਾਲ ਸਿੰਘ ਹੋਰੀ ਸਟਿਲ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਨੇ, ਹਸਪੀਟਲ ਦੇ ਵਿੱਚ ਹੈ ਤੇ ਉਹਨਾਂ ਦਾ ਇਲਾਜ ਚੱਲ ਰਿਹਾ। ਹਜੇ ਉਹ ਅਨਕੌਂਸ਼ੀਅਸ ਨੇ, ਯਾਨੀ ਕਿ ਬੇਹੋਸ਼ ਨੇ, ਉਹਨਾਂ ਨੂੰ ਉਹਨਾਂ ਨੂੰ ਹੋਸ਼ ਨਹੀਂ ਆ ਰਹੀ ਹਜੇ ਤੱਕ। ਤੇ ਮਤਲਬ ਕਹਿੰਦੇ ਆ ਵੀ ਜਿਹੜੇ ਕਮਿਊਨਿਟੀ ਮੈਂਬਰ ਦੱਸਦੇ ਆ ਵੀ ਆਲਮੋਸਟ ਡੈੱਡ ਉਹ ਹੋ ਚੁੱਕੇ ਸੀ ਜਦੋਂ ਉਹਨਾਂ ਨੂੰ ਉੱਥੋਂ ਚੁੱਕਿਆ ਗਿਆ। ਸੋ ਉਹਨਾਂ ਦੀ ਜਾਨ ਬਚ ਜੇ, ਇਸ ਗੱਲ ਦੀ ਅਸੀਂ ਕਾਮਨਾ ਕਰਦੇ ਹਾਂ। ਤੇ ਮੇਰੇ ਕਹਿਣ ਦਾ ਮਤਲਬ ਹੈ, ਦੇਖੋ, ਰੇਸਿਜ਼ਮ ਜਿਹੜਾ ਹੈਗਾ ਉਹ ਅੱਜ ਵੀਹ ਸੌ ਪੱਚੀ ਦੇ ਵਿੱਚ ਵੀ ਉਸੇ ਤਰੀਕੇ ਦੇ ਨਾਲ ਹੋ ਰਿਹਾ। ਬੇਸ਼ੱਕ ਇੱਕਾ ਦੁੱਕਾ ਘਟਨਾਵਾਂ ਘਟ ਗਈਆਂ ਹੋਣ, ਪਰ ਅੱਜ ਵੀ ਰੇਸਿਜ਼ਮ ਜਿਹੜਾ ਹੈਗਾ ਉਹ ਸਿਖਰਾਂ ਦੇ ਉੱਤੇ ਹੈ। ਨੌਂ ਗਿਆਰਾਂ ਤੋਂ ਬਾਅਦ ਜਦੋਂ ਅਮਰੀਕਾ ਦੇ ਵਿੱਚ ਸਿੱਖਾਂ ਨੂੰ ਜਿਹੜਾ ਹੈਗਾ ਟਾਰਗੇਟ ਕੀਤਾ ਜਾਣਾ ਸ਼ੁਰੂ ਹੋ ਗਿਆ, ਮੁਸਲਿਮ ਮਤਲਬ ਕਿ ਭੇਸ ਸਮਝ ਕੇ ਕਿ ਇਹ ਮੁਸਲਿਮ ਹੋ ਸਕਦੇ ਨੇ, ਕਿਉਂਕਿ ਉਸਾਮਾ ਬਿਨ ਲਾਦਨ ਦੀ ਜਿਹੜੀ ਸ਼ਕਲ ਸੀ ਉਹ ਉਹਨੂੰ ਲੋਕਾਂ ਨੇ ਯਾਦ ਰੱਖ ਲਿਆ, ਉਹ ਟੀਵੀਆਂ ਦੇ ਉੱਤੇ ਦਿਖਾਈ ਗਈ ਤੇ ਜਿਨ੍ਹਾਂ ਲੋਕਾਂ ਨੂੰ ਨਹੀਂ ਸੀ ਪਤਾ ਵੀ ਸਿੱਖਾਂ ਦੇ ਵਿੱਚ ਤੇ ਇਹਨਾਂ ਦੇ ਵਿੱਚ ਫਰਕ ਕੀ ਹੈਗਾ, ਸੋ ਉਹ ਸਿੱਖਾਂ ਨੂੰ ਹੀ ਉਹ ਉਹ ਸਾਰਾ ਕੁਝ ਸਮਝ ਕੇ ਤੇ ਉਹਨਾਂ ਦੇ ਉੱਤੇ ਅਟੈਕ ਜਿਹੜਾ ਉਹ ਕਰਨ ਲੱਗ ਪਏ। ਇਹਦੇ ਵਿੱਚ ਬਹੁਤ ਸਾਰੇ ਸਿੱਖ ਜਿਹੜੇ ਉਹ ਅਟੈਕ ਥੱਲੇ ਆਏ, ਰੇਸਿਜ਼ਮ ਬੜਾ ਵੱਧ ਗਿਆ ਸੀ, ਫਿਰ ਮੌਤਾਂ ਵੀ ਹੋਈਆਂ ਕੁਝ ਸਿੱਖਾਂ ਦੀਆਂ। ਸੋ ਉਸ ਤੋਂ ਬਾਅਦ ਫਿਰ ਅਮਰੀਕਾ ਵਸਦੇ ਸਿੱਖ ਜਿਹੜੇ ਸੁਹਿਰਦ ਸਿੱਖ ਨੇ, ਉਹਨਾਂ ਨੇ ਐਡਵਰਟਾਈਜ਼ਮੈਂਟ ਚਲਵਾਈ ਸੀ ਇੱਕ ਬਣਾ ਕੇ, ਵੀਡੀਓ ਬਣਾ ਕੇ ਕਿ ਅਸੀਂ ਕੌਣ ਹੁੰਨੇ ਆ, ਅਸੀਂ ਡਿਫਰੈਂਟ ਹੈਗੇ ਆ ਤੇ ਸਾਡਾ ਕੀ ਪਿਛੋਕੜ ਹੈਗਾ, ਕਿੱਥੋਂ ਖਾਲਸਾ ਪੰਥ ਸ਼ੁਰੂ ਹੁੰਦਾ। ਉਹ ਵੀਡੀਓ ਨੈਸ਼ਨਲ ਚੈਨਲਾਂ ਦੇ ਉੱਤੇ ਵੀ ਚਲਾਈ ਗਈ, ਫਿਰ ਪੰਪਲੇਟ ਵੀ ਵੰਡੇ ਗਏ। ਸੋ ਮਤਲਬ ਬੜਾ ਕੁਝ ਹੋਇਆ ਆਪਣੀ ਆਇਡੈਂਟੀਟੀ ਨੂੰ ਜਿਹੜਾ ਹੈਗਾ ਉਹ ਸੌਖੇ ਤਰੀਕੇ ਨਾਲ ਸਮਝਾਉਣ ਵਾਸਤੇ ਲੋਕਾਂ ਨੂੰ। ਪਰ ਅੱਜ ਵੀ ਇਹ ਅਟੈਕ ਹੋਣੇ ਮੰਦਭਾਗੇ ਨੇ।
ਜਿੱਥੇ ਅੱਜ ਸਾਡੀ ਕਮਿਊਨਿਟੀ ਜਿਹੜੀ ਹੈਗੀ ਹੈ ਉਹ ਉਹ ਜੇ ਪੋਲਿਟਿਕਸ ਦੇ ਵਿੱਚ ਵੀ ਚਲੇ ਗਈ ਹੈ। ਹੁਣ ਤੁਸੀਂ ਦੇਖੋ ਅਮਰੀਕਾ ਦੇ ਵਿੱਚ ਵੀ ਕਿੱਡੇ ਸਾਡੇ ਪੋਲੀਟੀਸ਼ੀਅਨ ਨੇ, ਕੈਨੇਡਾ ਦੇ ਵਿੱਚ ਕਿੱਡੇ ਕਿੱਡੇ ਪੋਲੀਟੀਸ਼ੀਅਨ ਨੇ, ਬਿਜ਼ਨਸ ਕਿੱਡੇ ਕਿੱਡੇ ਵੱਡੇ ਨੇ, ਆਮ ਸਿੱਖਾਂ ਦੇ ਉੱਥੇ ਪੈਟਰੋਲ ਸਟੇਸ਼ਨ ਨੇ, ਸਬਵੇ ਨੇ, ਮਤਲਬ ਬਹੁਤ ਵੱਡੇ ਵੱਡੇ ਬਿਜ਼ਨਸ ਹੈਗੇ ਆ। ਸੋ ਫਿਰ ਵੀ ਲੋਕ ਜਿਹੜੇ ਨੇ ਉਹ ਕਿਸ ਤਰੀਕੇ ਦੇ ਨਾਲ ਹੇਟ ਕਰਦੇ ਨੇ, ਜਾਂ ਵੈਸੇ ਹੀ ਆਪਾਂ ਇਹ ਨਹੀਂ ਕਹਿੰਦੇ ਕਈ ਵਾਰੀ ਆਇਡੈਂਟੀਟੀ ਕਰਕੇ ਭੁਲੇਖਾ ਪੈ ਗਿਆ ਤਾਂ ਉਹਨਾਂ ਨੂੰ ਬੁਰੇ ਤਰੀਕੇ ਨਾਲ ਕੁੱਟਿਆ ਗਿਆ। ਕਈ ਲੋਕ ਹੇਟ ਕਰਦੇ ਨੇ, ਉਹ ਦੂਸਰਿਆਂ ਨੂੰ ਵੇਖਣਾ ਨਹੀਂ ਚਾਹੁੰਦੇ। ਜਿਵੇਂ ਇਹਨਾਂ ਮੁਲਕਾਂ ਦੇ ਵਿੱਚ ਇਹ ਹੁੰਦਾ, ਉਹ ਕਹਿੰਦੇ ਅਸੀਂ ਵਾਈਟ ਰੇਸ ਜਿਹੜੀ ਹੈਗੀ ਆ, ਸਿਰਫ ਵਾਈਟ ਪੀਪਲ ਹੀ ਇੱਥੇ ਦੇਖਣਾ ਚਾਹੁੰਦੇ ਆ, ਕੋਈ ਬਰਾਊਨ ਸਕਿਨ ਵਾਲਾ, ਕੋਈ ਕਾਲੀ ਸਕਿਨ ਵਾਲਾ ਦੇਖਣਾ ਨਹੀਂ ਚਾਹੁੰਦੇ। ਕਿਸੇ ਵੇਲੇ ਰੇਸਿਜ਼ਮ ਹੁੰਦਾ ਸੀ ਕਾਲਿਆਂ ਦੇ ਨਾਲ, ਉਸ ਤੋਂ ਬਾਅਦ ਕਾਲਿਆਂ ਦੇ ਨਾਲ ਜਿਹੜਾ ਰੇਸਿਜ਼ਮ ਹੈਗਾ ਉਹ ਘਟਿਆ, ਕਿਉਂਕਿ ਸਰਕਾਰ ਸਖਤ ਹੋਈ ਕਿ ਨਹੀਂ ਭਾਈ ਇਹਨਾਂ ਨੂੰ ਵੀ ਬਰਾਬਰ ਦੇ ਹੱਕ ਦਿੱਤੇ ਜਾਣੇ ਚਾਹੀਦੇ ਆ। ਸੋ ਉਸ ਤੋਂ ਬਾਅਦ ਕੀ ਹੋਇਆ ਵੀ ਸਾਡੇ ਲੋਕਾਂ ਨਾਲ ਟਾਵੀਆਂ ਟਾਵੀਆਂ ਘਟਨਾਵਾਂ ਵਾਪਰਨ ਲੱਗੀਆਂ। ਤੇ ਬਹੁਤ ਵਾਰ ਐਸਾ ਹੁੰਦਾ ਕਿ ਜਦੋਂ ਸਾਡੇ ਨੌਜਵਾਨ ਜਿਹੜੇ ਨੇ ਅੱਗਿਓਂ ਮੁਕਾਬਲਾ ਕਰਦੇ ਆ, ਮੁਕਾਬਲਾ ਕਰਕੇ ਉਹਨਾਂ ਨੂੰ ਸਖਤ ਜਿਹੜਾ ਜਵਾਬ ਹੈਗਾ ਉਹ ਦਿੰਦੇ ਆ। ਉਸ ਤੋਂ ਬਾਅਦ ਫਿਰ ਕੀ ਹੁੰਦਾ ਵੀ ਉਹ ਅੱਗੋਂ ਤੋਂ ਜੇ ਕਿਤੇ ਸੈਕਿੰਡ ਟਾਈਮ ਜੇ ਕਿਤੇ ਉਹ ਫੇਰ ਕਰਨ ਲੱਗਣ ਤੇ ਉਹਨਾਂ ਨੂੰ ਯਾਦ ਆ ਜਾਂਦਾ ਕਿ ਭਾਈ ਕੁੱਟ ਬੜੀ ਪੈਂਦੀ ਹੁੰਦੀ ਆ। ਸੋ ਆਪਣੇ ਲੋਕਾਂ ਨੂੰ ਵੀ ਜਿਹੜਾ, ਮੈਂ ਇਹ ਨਹੀਂ ਕਹਿੰਦਾ ਕਿਸੇ ਵਾਇਲੈਂਸ ਨੂੰ ਪ੍ਰਮੋਟ ਕਰੀਏ ਆਪਾਂ, ਜਾਂ ਕੋਈ ਆਪਾਂ ਕੋਈ ਵਾਇਲੈਂਟ ਐਕਟ ਕਰਨ ਦੀ ਗੱਲ ਕਰ ਰਹੇ ਹਾਂ, ਪਰ ਆਪਣੀ ਸੈਲਫ ਡਿਫੈਂਸ ਵਾਸਤੇ ਜਿਹੜਾ ਹੈਗਾ ਜੋ ਤੁਹਾਡੇ ਕੋਲੋਂ ਹੁੰਦਾ ਉਹ ਤੁਹਾਨੂੰ ਕਰਨਾ ਚਾਹੀਦਾ ਮੌਕੇ ਦੇ ਉੱਤੇ। ਸੋ ਜਿਹੜੇ ਬਾਕੀ ਜਿਹੜੀ ਰਹਿ ਗਈ ਗੱਲ, ਹੁਣ ਚਲੋ ਇਹ ਤਾਂ ਬਜ਼ੁਰਗ ਨੇ, ਸੱਤਰ ਸਾਲ ਦੇ ਬਜ਼ੁਰਗ ਆ, ਇਹਨਾਂ ਵਿਚਾਰਿਆਂ ਨੇ ਕੀ ਆਪਣੀ ਸੈਲਫ ਡਿਫੈਂਸ ਕਰ ਲੈਣੀ ਹੈ। ਸੋ ਆਲੇ ਦੁਆਲੇ ਕਈ ਵਾਰੀ ਐਸੀਆਂ ਘਟਨਾਵਾਂ ਵੀ ਦੇਖੀਆਂ ਗਈਆਂ ਜਿਹਦੇ ਵਿੱਚ ਸਾਹਮਣੇ ਖੜੇ ਬੰਦੇ ਨੂੰ ਜਿਹੜਾ ਹੈਗਾ ਉਹ ਕੁੱਟਿਆ ਮਾਰਿਆ ਵੀ ਜਾ ਰਿਹਾ, ਉਹਦੇ ਨਾਲ ਮਤਲਬ ਕਿ ਜਿਹੜਾ ਹੈਗਾ ਬਰੂਟਲੀ ਉਹਦੇ ਉੱਤੇ ਅਟੈਕ ਕੀਤਾ ਜਾ ਰਿਹਾ, ਤੇ ਕਮਿਊਨਿਟੀ ਮੈਂਬਰ ਜਿਹੜੇ ਨੇ ਉੱਥੇ ਆਲੇ ਦੁਆਲੇ ਖੜੇ ਵੀ ਹੋਏ ਨੇ ਬੱਸ ਸਟਾਪ ਦੇ ਉੱਤੇ ਆਲੇ ਦੁਆਲੇ, ਤੇ ਉਹ ਵਿੱਚ ਪੈਂਦੇ ਨਹੀਂ। ਉਹ ਕਹਿੰਦੇ ਵੀ ਨਹੀਂ ਜੀ ਇਹ ਸਾਡਾ ਕੇਸ ਬਣ ਜਾਊਗਾ ਜਾਂ ਸਾਡੇ ਨਾਲ ਕੁੱਟ ਪੈ ਜਾਏ ਜਾਂ ਕੋਈ ਇਦਾਂ ਦੀ ਗੱਲਬਾਤ ਹੋ ਜਾਏ। ਸੋ ਮਦਦ ਕਰਨੀ ਚਾਹੀਦੀ ਹੈ, ਜਿੱਥੇ ਤੁਸੀਂ ਬਾਹਰਲੇ ਦੇਸ਼ਾਂ 'ਚ ਗਏ ਹੋ ਇੱਕ ਦੂਸਰੇ ਦੀ ਮਦਦ ਕਰੋ, ਇੱਕ ਦੂਸਰੇ ਦੇ ਬਾਹਾਂ ਬਣ ਕੇ ਖੜੋ, ਤੇ ਯੂਨਿਟੀ ਦਾ ਜਿਹੜਾ ਹੈਗਾ ਇੱਕ ਤੁਸੀਂ ਮੈਸੇਜ ਦਿਓ ਦੁਨੀਆ ਨੂੰ ਜਿਹੜੇ ਉੱਥੇ ਰਹਿਣ ਵਾਲੇ ਆ, ਤੇ ਫਿਰ ਤੁਹਾਡੇ ਉੱਤੇ ਇਹ ਚੀਜ਼ਾਂ ਜਿਹੜੀਆਂ ਘਟਣਗੀਆਂ। ਅਦਰਵਾਈਜ਼ ਜੇ ਇਕੱਲੇ ਇਕੱਲੇ ਰਹੋਗੇ ਤੇ ਇਕੱਲੇ ਇਕੱਲੇ ਦੇ ਛਿੱਤਰ ਜਿਹੜੇ ਨੇ ਉਹ ਪੈਂਦੇ ਹੁੰਦੇ ਹੁੰਦੇ ਆ, ਹਨਾ। ਸੰਤ ਜਰਨੈਲ ਸਿੰਘ ਵੀ ਕਹਿੰਦੇ ਹੁੰਦੇ ਸੀ ਵੀ ਇਕੱਲੇ ਇਕੱਲੇ ਰਹੋਗੇ, ਅਲੱਗ-ਅਲੱਗ ਝੰਡਿਆਂ ਦੇ ਥੱਲੇ ਜਾਓਗੇ ਤਾਂ ਤੁਹਾਡੇ ਛਿੱਤਰ ਕੁੱਟ ਪੈਣੀ ਪੈਣੀ ਹੈ, ਜੇ ਇੱਕ ਝੰਡੇ ਥੱਲੇ ਇਕੱਠੇ ਹੋਵੋਗੇ ਤਾਂ ਫਿਰ ਉਹ ਗੱਲ ਜਿਹੜੀ ਬਣਦੀ ਹੈ। ਸੋ ਇਸ ਕਰਕੇ ਇਹ ਇਹ ਇਕੱਲਾ ਇੰਡੀਆ ਦੇ ਵਿੱਚ ਹੀ ਨਹੀਂ ਹੈ, ਉਹਨਾਂ ਦਾ ਮੈਸੇਜ ਸੀਗਾ ਸੰਤ ਜਰਨੈਲ ਸਿੰਘ ਦਾ, ਹਰ ਜਗ੍ਹਾ ਦੇ ਉੱਤੇ ਜਿੱਥੇ ਤੁਸੀਂ ਰਹਿੰਦੇ ਹੋ ਯੂਨਿਟੀ ਬਣਾ ਕੇ ਰਿਹਾ ਕਰੋ। ਇਹ ਨਹੀਂ ਆ ਵੀ ਉਹਦੇ ਕੁੱਟ ਪੈ ਰਹੀ ਹੈ ਤੇ ਮੈਂ ਪਾਸਾ ਵੱਟ ਕੇ ਲੰਘ ਜਾਵਾਂ। ਸੋ ਨਾਲ ਹੋ ਕੇ ਸਾਥ ਜ਼ਰੂਰ ਦਿਆ ਕਰੋ ਤਾਂ ਕਿ ਇਹੋ ਜਿਹੀਆਂ ਘਟਨਾਵਾਂ ਨਾ ਹੋਣ। ਸੋ ਇਹਦੇ ਲਈ ਅਵੇਅਰਨੈਸ ਜਿਹੜੀ ਆਪਾਂ ਪਿਛਲੇ ਦਿਨੀ ਵੀ ਗੱਲ ਕੀਤੀ ਹੈ ਕਿ ਯੂਰਪ ਦੇ ਵਿੱਚ ਵੀ ਨਸਲੀ ਹਮਲੇ ਹੋਣ ਲੱਗ ਪਏ ਆ, ਸੋ ਆਪਾਂ ਇਹਦੇ ਉੱਤੇ ਵੀ ਜਿਹੜੀ ਗੱਲਬਾਤ ਕਰੀਏ ਕਿ ਅਵੇਅਰਨੈਸ ਜਿਹੜੀ ਬਣਾਈਏ, ਲੋਕਾਂ ਨੂੰ ਪਤਾ ਲੱਗੇ ਉੱਥੋਂ ਦੇ ਵਸਨੀਕ ਜਿਹੜੇ ਲੋਕ ਨੇ ਕਿ ਅਸੀਂ ਕੌਣ ਹੁੰਨੇ ਆ। ਸੋ ਆਪਣੇ ਬਾਰੇ ਦੱਸੀਏ ਉਹ ਸਾਰੀ ਗੱਲਬਾਤ ਜਿਸ ਤਰੀਕੇ ਨਾਲ ਵੀ ਹੈ, ਵੱਖ-ਵੱਖ ਦੇਸ਼ਾਂ 'ਚ ਵੱਖ-ਵੱਖ ਬੋਲੀਆਂ ਨੇ, ਸੋ ਤੁਸੀਂ ਉਸ ਤਰੀਕੇ ਦੇ ਨਾਲ ਉਹ ਗੱਲਬਾਤ ਉਹਨਾਂ ਨੂੰ ਸਮਝਾਓ ਕਿ ਅਸੀਂ ਕੌਣ ਹੈਗੇ ਆ। ਅਵੇਅਰਨੈਸ ਫੈਲਾਉਣ ਦੀ ਬਹੁਤ ਜ਼ਿਆਦਾ ਲੋੜ ਹੈ ਤੇ ਯੂਨਿਟੀ ਖਾਸ ਤੌਰ ਦੇ ਉੱਤੇ ਮੈਂ ਦੁਬਾਰਾ ਦੁਹਰਾ ਦਿੰਦਾ, ਯੂਨਿਟੀ ਰੱਖਣ ਦੀ ਬਹੁਤ ਬੜੀ ਲੋੜ ਹੈ। ਇਹ ਇੱਕ ਦੂਸਰੇ ਦੇ ਨਾਲ ਖੜਿਆ ਕਰੋ ਜੀ।
ਹਾਂਜੀ ਦਰਸ਼ਨ ਸਿੰਘ, ਤੁਸੀਂ ਕਾਫੀ ਕਹਿ ਲਓ ਕਿ ਵਧੀਆ ਮੈਸੇਜ ਦਿੱਤਾ ਹੈ, ਸਾਡੇ ਦਰਸ਼ਕਾਂ ਦੇ ਕਾਫੀ ਕੰਮ ਵੀ ਆਏਗਾ ਜੇ ਤੁਹਾਡੇ ਸਲਾਹ ਨੂੰ ਮੰਨ ਲੈਂਦੇ ਨੇ ਉਹ, ਕਿਉਂਕਿ ਯੂਨਿਟੀ ਬੜੀ ਜ਼ਰੂਰੀ ਹੁੰਦੀ ਹੈ।
ਤੇ ਥੋੜਾ ਤੁਹਾਨੂੰ ਜੁੜਨ ਦੇ ਲਈ, ਆਪਣੇ ਵਿਚਾਰ ਦਰਸ਼ਕਾਂ ਅੱਗੇ ਰੱਖਣ ਦੇ ਲਈ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਬਹੁਤ ਧੰਨਵਾਦ ਜੀ।